ਕੋਹ ਤਾਲ ਗੁਰ ਸਿਮੀਏ ਇਹ ਨਸ ਸਹਜ ਸੁਭਾਅ ਦਰਸਨ ਪਰਸਿਐ ਗੁਰੂ ਕੈ ਜਨਮ ਮਰਨ ਦੁਖ ਜਾਈ ਹੋਐ ਸਿਫਤ ਖਸਮ ਦੀ ਨੂਰ ਅਰਸੋਂ ਕੋਰਸੋਂ ਛਟੀ ਤਉ ਦੇ ਦਿੱਤੀ ਸੱਚੇ ਪਾਤਸ਼ਾਹ ਮਲ ਜਨਮ ਜਨਮ ਦੀ ਕੱਟੀ ਸਜਣ ਸੱਚੇ ਪਾਤਸ਼ਾਹ ਸਿਰ ਸਾਹੰਬੇ ਸਾਹੋ ਜਿਸ ਪਾਸ ਸਜਣ ਸੱਚਾ ਕਾਤਿ ਸ਼ੁਿਰਸਾਂ ਹੰਦੇ ਸਾਹੋ ਜਿਸ ਪੈਸ ਬਹਿਠਿਆ ਸੋਹੀਏ ਸਵਨਾੰਦਾ ਵੀ ਸਾਹੋ ਸਤਨਾ ਵਾਹਿ ਗੁਰੂ ਸਾਹਿਬ ਜੀ ਤਨਾਸਰੀ ਮਹੱਲਾ ਪਹਿਲਾ ਜੀਉ ਤਪ ਤ ਹੈ ਬਾਰ ਖਪੇ ਬਹੁਤ ਬੇਕਾਰ ਜੇ ਤਨ ਬਾਣੀ ਵਿਸਰਜਾਲੇ ਜਿਉ ਪੱਕਾ ਰੋਗੀ ਬਿਲਾਇ ਜੀਉ ਤਪ ਤਪ ਤਹ ਬਾਰੋ ਬਾਰ ਤਪ ਤਪ ਖਪੈ ਬਹੁਤ ਬੇਕਾਰ ਜੈ ਤਨ ਬਾਣੀ ਵਿਸਰਜਾਈ ਉਹ ਪੱਕਾ ਰੋਗੀ ਬੇਲ ਲਾਏ ਬਹੁਤਾ ਬੋਲਣ ਝਖਣ ਹੋਏ ਬੇਣ ਬੋਹੇ ਜਾਣ ਸਭ ਸੋਏ ਰਹਾ ਜਿਨ ਕੰਨ ਕੀਤੇ ਅੱਖੀ ਨਾਕ ਜਿਨ ਜਿਹਵਾ ਦਿੱਤੀ ਬੋਲੇ ਤਾਤ ਜਿਨ ਮਨ ਰਾਖਿਆ ਅਗਨੀ ਪਾਏ ਵਜ ਪਵਣ ਆਖੇ ਸਭ ਜਾ जीत मोह प्रीत स्वाद ਸਬ ਕਾਲਖ ਦਾਗ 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 ਦੋਸ਼ ਮੋਹ ਚੱਲਿਆ ਲਾਈ ਦਰਗਹਿ ਬੈਸਣ ਨਾਹੀ ਜਾਏ ਕਰਮ ਮਿਲੈ ਆਖਣ ਤੇਰਾ ਨਾਮ ਜੇਤ ਲਗ ਤਰਨਾ ਹੋਰ ਨਹੀਂ ਥਾਉ ਜੀ ਕੋ ਡੂਬੈ ਫਿਰ ਹੋਵੈ ਸੱਚ ਸਰਬਦਾ ਤਾਰ ਕਰਮ ਮਿਲੈ ਆਖਣ ਤੇਰਾ ਨਾਮ ਜੇਤ ਲਗ ਤਰਨਾ ਹੋਰ ਨਹੀਂ ਥਾਉ ਜੇ ਕੋ ਡੁੱਬੈ ਫਿਰ ਹੋਵੈ ਸਾਰ ਕ ਸੱਚ ਸਰਬ ਦਾਤਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤਨ ਆਸਰੀ ਮਹੱਲਾ ਪਹਿਲਾ ਜੀਉ ਤਪਤ ਹੈ ਬਾਰੂ ਵਾਰ ਤਪ ਤਪ